ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਆਪਣੇ ਚੈਨਲ Kaur Deep designer ਤੇ। ਅੱਜ ਦੀ ਵੀਡੀਓ 'ਚ ਆਪਾਂ ਤੁਹਾਨੂੰ simple machine ਨਾਲ piko ਕਰਨੀ ਦੱਸਾਂਗੇ। ਜਿਹੜੀ ਆਪਣੀ ਸਿਲਾਈ ਮਸ਼ੀਨ ਹੁੰਦੀ ਹੈ, ਇਹਦੇ ਨਾਲ ਆਪਾਂ ਦੁਪੱਟੇ ਨੂੰ piko ਜਾਂ ਫਿਰ ਸੂਟ ਨੂੰ ਇੰਟਰਲੋਕ ਕਿਸ ਤਰ੍ਹਾਂ ਕਰ ਸਕਦੇ ਹਾਂ, ਇਹਦੇ ਬਾਰੇ ਦੱਸਾਂਗੇ ਤੁਹਾਨੂੰ। ਸਭ ਤੋਂ ਪਹਿਲਾਂ ਦੇਖੋ, ਆਪਣਾ ਇਹ ਮਸ਼ੀਨ ਦਾ ਜਿਹੜਾ ਪੈਰ ਹੁੰਦਾ, ਕੱਪੜਾ ਦੱਬਦੇ ਹਾਂ ਜਿਹਦੇ ਨਾਲ ਆਪਾਂ, ਇਹ ਆਪਾਂ ਨੇ ਖੋਲ੍ਹ ਲਿਆ। ਇੱਥੋਂ ਆਪਾਂ ਨੇ ਇਹ ਪੈਰ ਨੂੰ ਲਾਹ ਦੇਣਾ। ਉਸ ਤੋਂ ਬਾਅਦ ਜਿਸ ਤਰ੍ਹਾਂ ਆਪਾਂ ਨੋਰਮਲ ਮਸ਼ੀਨ 'ਚ ਧਾਗਾ ਆਪਣਾ ਹੁੰਦਾ ਗਾ, ਉਹੀ ਧਾਗਾ ਆਪਾਂ ਵਰਤ ਰਹੇ ਹਾਂ ਇੱਥੇ, ਅਤੇ ਉਵੇਂ ਹੀ ਆਪਾਂ ਨੇ ਧਾਗਾ ਰੱਖਣਾ। ਅਤੇ ਦੇਖੋ, ਸਭ ਤੋਂ ਪਹਿਲਾਂ ਜਿਹੜੇ ਕੱਪੜੇ 'ਤੇ ਆਪਾਂ piko ਕਰ ਰਹੇ ਹਾਂ, ਉਹਨੂੰ ਆਪਾਂ ਇਸ ਤਰ੍ਹਾਂ ਥੋੜ੍ਹਾ ਜਿਹਾ ਥੋੜ੍ਹਾ ਜਿਹਾ ਜਦੋਂ ਆਪਾਂ ਇਹਨੂੰ ਸ਼ੁਰੂ ਕਰਾਂਗੇ ਸਿਰੇ ਤੋਂ, ਉੱਥੋਂ ਥੋੜ੍ਹਾ ਜਿਹਾ ਔਖੀ ਹੈ ਇਹ, ਅਤੇ ਫਿਰ ਜਦੋਂ ਹੱਥ ਟਿਕ ਜਾਂਦਾ ਹੈਗਾ, ਫਿਰ ਆਪਣੇ ਆਪ ਹੀ ਜਿਹੜੀ ਸਫਾਈ ਆਉਣ ਲੱਗ ਜਾਂਦੀ ਆ। ਅਤੇ ਜੇ ਤੁਸੀਂ ਪਹਿਲੀ ਵਾਰ ਕਰ ਰਹੇ ਹੋ ਤਾਂ ਤੁਸੀਂ ਇਹਨੂੰ ਪਹਿਲਾਂ ਕਿਸੇ ਕੱਪੜੇ 'ਤੇ ਕਰਕੇ ਦੇਖ ਲਿਓ। ਅਤੇ ਦੇਖੋ, ਇਹਦੇ ਲਈ ਆਪਾਂ ਪਹਿਲੀ ਗੱਲ ਤਾਂ ਆਪਾਂ ਨੂੰ ਦੋਨੋਂ ਹੱਥ ਖਾਲੀ ਚਾਹੀਦੇ ਨੇ, ਕਿਉਂਕਿ ਦੇਖੋ ਪੈਰਾਂ ਨਾਲ ਮਸ਼ੀਨ ਆਪਾਂ ਜਿਹੜੀ ਚਲਾਵਾਂਗੇ ਤੇ ਦੋਨੋਂ ਹੱਥਾਂ ਦੀ ਆਪਾਂ ਨੂੰ ਸਪੋਰਟ ਚਾਹੀਦੀ ਹੈ ਇੱਥੇ। ਜਦੋਂ ਆਪਾਂ ਮਸ਼ੀਨ ਦੀ ਜਿਹੜੀ ਸੂਈ ਹੈਗੀ, ਦੇਖੋ ਇਸ ਤਰ੍ਹਾਂ ਉੱਪਰ ਨੂੰ ਚੱਕਾਂਗੇ ਨਾ, ਇਹਦੇ ਨਾਲ ਕੱਪੜਾ ਵੀ ਉੱਪਰ ਨੂੰ ਚੱਕਿਆ ਜਾਂਦਾ। ਇਸ ਲਈ ਆਪਾਂ ਨੂੰ ਦੋਨੇ ਹੱਥਾਂ ਦੀ ਇੱਥੇ ਜ਼ਰੂਰਤ ਪਊਗੀ। ਇਸ ਤਰ੍ਹਾਂ ਇੱਕ ਹੱਥ ਆਪਾਂ ਪਿੱਛੋਂ ਦੀ ਅਤੇ ਇੱਕ ਹੱਥ ਇੱਧਰੋਂ ਅੱਗੋਂ, ਦੋਨੇ ਹੱਥਾਂ ਨਾਲ ਆਪਾਂ ਕੱਪੜੇ ਨੂੰ ਦੱਬ ਕੇ ਰੱਖਣਾ ਹੈਗਾ, ਤਾਂ ਕਿ ਜਦੋਂ ਆਪਾਂ ਸੂਈ ਬਾਹਰ ਕੱਢਾਂਗੇ ਮਸ਼ੀਨ ਦੀ, ਕੱਪੜਾ ਨਾਲ ਨਾ ਚੱਕਿਆ ਜਾਵੇ। ਇਸ ਕਰਕੇ ਆਪਾਂ ਥੋੜ੍ਹਾ ਜਿਹਾ ਪਹਿਲਾਂ ਇੱਥੋਂ ਸ਼ੁਰੂ ਕਰ ਲਈਏ, ਫਿਰ ਅੱਗੇ ਤੁਹਾਨੂੰ ਦਿਖਾਉਂਦੇ ਹਾਂ ਵੀ ਕਿਸ ਤਰ੍ਹਾਂ ਆਪਾਂ ਇਹਨੂੰ ਕਰਨਾ। ਦੇਖੋ, ਜਿਹੜੇ ਹਜੇ ਬਿਗਨਰ ਨੇ, ਇੱਕ ਨਾ ਅੱਧੀ ਵਾਰ ਜਦੋਂ ਆਪਾਂ ਇਹਨੂੰ ਕਰਕੇ ਦੇਖਾਂਗੇ ਤੇ ਫਿਰ ਆਪਣਾ ਹੱਥ ਟਿਕ ਜਾਂਦਾ। ਪਹਿਲੀ ਪਹਿਲੀ ਵਾਰ 'ਚ ਕਿਸੇ ਤੋਂ ਵੀ ਇਹ ਨਹੀਂ ਬਣਦੀ, ਮਸ਼ੀਨ ਵਾਰ-ਵਾਰ ਧਾਗਾ ਤੋੜੂਗੀ, ਥੋੜ੍ਹਾ ਜਿਹਾ ਮਤਲਬ ਜੀ ਖਿੱਝ ਜਾਂਦਾ ਪਹਿਲੀ ਪਹਿਲੀ ਵਾਰ ਜਦੋਂ ਆਪਾਂ ਕਰਦੇ ਹਾਂ। ਪਰ ਜਦੋਂ ਤੁਸੀਂ ਇਹਨੂੰ ਟਰਾਈ ਕਰੋਗੇ, ਇੱਕ ਦੋ ਵਾਰ, ਇੱਕ ਦੋ ਵਾਰ ਕਰਕੇ ਦੇਖੋਗੇ, ਤੇ ਤੁਹਾਡਾ ਹੱਥ ਆਪਦੇ ਆਪ ਹੀ ਟਿਕ ਜੂਗਾ। ਆਪਦੇ ਆਪ ਹੀ ਜਿਹੜੀ ਤੁਹਾਡੀ ਮਸ਼ੀਨ ਹੈਗੀ, ਦੇਖੋ ਇਸ ਤਰ੍ਹਾਂ ਸਹੀ ਚੱਲਣ ਲੱਗ ਜੂ ਬਿਲਕੁਲ, ਤੇ piko ਆ ਜਿਹੜੀ ਬਿਲਕੁਲ ਸਾਫ਼ ਹੋਊਗੀ। ਦੇਖੋ, ਹੁਣ ਤੁਸੀਂ ਮੇਰੇ ਹੱਥਾਂ ਵੱਲ ਧਿਆਨ ਦੇਣਾ ਇੱਥੇ ਵੀ ਮੈਂ ਕਿਸ ਤਰ੍ਹਾਂ ਕਰ ਰਹੀ ਹਾਂ। ਦੇਖੋ, ਇੱਕ ਵਾਰੀ ਮੈਂ ਕੱਪੜੇ ਨੂੰ ਹਲਕਾ ਹਲਕਾ ਹਿਲਾ ਰਹੀ ਹਾਂ। ਇੱਕ ਟਾਂਕਾ ਜਿਹੜਾ ਆਪਣਾ ਕੱਪੜੇ ਦੇ ਆਪਾਂ ਉੱਪਰ ਭਰ ਰਹੇ ਹਾਂ, ਇੱਕ ਟਾਂਕਾ ਖਾਲੀ। ਦੇਖੋ, ਇੱਕ ਵਾਰੀ ਸੂਈ ਹੈ ਜਿਹੜੀ ਆਪਣੀ ਕੱਪੜੇ ਦੇ ਉੱਪਰ ਦੀ ਲੰਘ ਰਹੀ ਹੈ, ਇੱਕ ਵਾਰੀ ਸਾਈਡ ਤੋਂ ਖਾਲੀ। ਇਸੇ ਤਰ੍ਹਾਂ ਬਸ ਆਪਾਂ ਕੱਪੜੇ ਨੂੰ ਥੋੜ੍ਹਾ ਜਿਹਾ ਦੱਬ ਕੇ ਰੱਖਣਾ ਹੱਥਾਂ ਦੇ ਨਾਲ। ਥੋੜ੍ਹਾ ਥੋੜ੍ਹਾ ਆਪਾਂ ਪਿਛਲੇ ਹੱਥ ਨਾਲ ਥੋੜ੍ਹਾ ਥੋੜ੍ਹਾ ਪਿੱਛੇ ਨੂੰ ਖਿੱਚੀ ਜਾਵਾਂਗੇ। ਅਤੇ ਇੱਧਰੋਂ ਆਪਾਂ ਮੂਹਰੋਂ ਦੇਖੋ, ਤੁਸੀਂ ਧਿਆਨ ਨਾਲ ਦੇਖੋ, ਮੈਂ ਹਿਲਾ ਰਹੀ ਹਾਂ ਕੱਪੜੇ ਨੂੰ, ਇੱਕ ਵਾਰੀ ਉੱਧਰ ਨੂੰ, ਇੱਕ ਵਾਰੀ ਉੱਧਰ ਨੂੰ, ਇੱਕ ਵਾਰੀ ਉੱਧਰ ਨੂੰ, ਇਸ ਤਰ੍ਹਾਂ ਕਰਕੇ। ਫਿਰ ਆਪਾਂ ਸੂਈ ਇੱਕ ਵਾਰੀ ਉੱਧਰ ਨੂੰ ਕੱਢ ਰਹੇ ਹਾਂ, ਇੱਕ ਵਾਰੀ ਖਾਲੀ ਟਾਂਕਾ ਜਿਹੜਾ ਭਰਿਆ ਜਾਂਦਾ ਥੱਲੋਂ ਸਾਈਡ ਤੋਂ। ਇਸ ਤਰ੍ਹਾਂ ਹੀ ਆਪਾਂ ਹਿਲਾਉਂਦੇ ਰਹਿਣਾ ਇੱਕ ਦੋ ਵਾਰ। ਦੇਖੋ, ਧਾਗਾ ਤਾਂ ਮਸ਼ੀਨ ਜ਼ਰੂਰ ਤੋੜ ਦਿੰਦੀ ਆ, ਪਰ ਜਿਹੜੀ ਆਪਣੀ piko ਹੈਗੀ ਵਧੀਆ ਹੋ ਜਾਂਦੀ ਹੈ ਇਹਦੇ ਨਾਲ।
ਦੇਖੋ, ਕੋਈ ਆਪਾਂ ਨੂੰ ਤੁਸੀਂ ਚਾਹੋ ਤਾਂ ਇਹਨੂੰ ਕੱਪੜੇ ਨੂੰ ਮੂਹਰੋਂ ਥੋੜ੍ਹਾ ਜਿਹਾ ਆਪਾਂ ਫੋਲਡ ਵੀ ਕਰ ਸਕਦੇ ਹਾਂ, ਪਰ ਜੇ ਕਈ ਵਾਰੀ ਫੋਲਡ ਕਰਨ 'ਚ ਨਹੀਂ ਸੈੱਟ ਆਉਂਦਾ ਜੀ, ਵਾਰ-ਵਾਰ ਕੱਪੜਾ ਜਿਹੜਾ ਖੁੱਲ੍ਹ ਜਾਂਦਾ ਵਿੱਚੋਂ, ਅਤੇ ਮੈਂ ਇੱਥੇ ਕੋਈ ਵੀ ਦੇਖੋ ਫੋਲਡ ਨਹੀਂ ਕਰ ਰਹੀ, ਐਸੇ ਤਰ੍ਹਾਂ ਕਰ ਰਹੀ ਹਾਂ, ਕਿਉਂਕਿ ਜਦੋਂ ਇਹ piko ਹੋ ਜਾਂਦੀ ਹੈ ਤੇ ਫਿਰ ਤਾਂ ਤਾਗੇ ਤੁਗੇ ਤਾਂ ਜਿਹੜੇ ਹੈਗੇ ਨੇ ਵਿੱਚ ਆਪ ਹੀ ਕਵਰ ਹੋ ਜਾਂਦੇ ਨੇ, ਇਹਦੇ ਧਾਗਾ ਤੁਗਾ ਬਾਹਰ ਕੋਈ ਨਹੀਂ ਦੀਂਹਦਾ ਹੈਗਾ ਕੱਪੜੇ ਦਾ। ਸੋ ਇਸ ਲਈ ਮੈਂ ਕੋਈ ਫੋਲਡ ਨਹੀਂ ਕੀਤਾ ਹੈਗਾ, ਸਿੱਧੇ ਹੀ ਕਰ ਰਹੀ ਹਾਂ ਇਸ ਤਰ੍ਹਾਂ ਹੀ। ਬਸ ਇਸ ਤਰ੍ਹਾਂ ਹੀ ਹਲਕਾ ਹਲਕਾ ਆਪਾਂ ਕੱਪੜੇ ਨੂੰ ਥੋੜ੍ਹਾ ਥੋੜ੍ਹਾ ਇੱਧਰ ਇੱਧਰ ਹਿਲਾਉਂਦੇ ਰਹਿਣਾ ਗਾ, ਇੱਕ ਵਾਰੀ ਇੱਧਰ ਨੂੰ, ਇੱਕ ਵਾਰੀ ਇੱਧਰ ਨੂੰ, ਇਸ ਤਰ੍ਹਾਂ ਕਰਕੇ ਟਾਂਕਾ ਜਿਹੜਾ ਇੱਕ ਕੱਪੜੇ ਦੇ ਉੱਪਰ ਇੱਕ ਖਾਲੀ, ਇੱਕ ਉੱਪਰ ਇੱਕ ਖਾਲੀ, ਇਸ ਤਰ੍ਹਾਂ ਭਰਨਾ ਚਾਹੀਦਾ ਮਸ਼ੀਨ ਦਾ। ਇੱਥੇ ਤੁਸੀਂ ਬਖਾ ਥੋੜ੍ਹਾ ਜਿਹਾ ਨੋਰਮਲ ਜਿਹਾ ਵੱਡਾ ਰੱਖ ਲਿਓ ਮਸ਼ੀਨ ਦਾ, ਆਮ ਬਖੇ ਨਾਲੋਂ ਆਪਾਂ ਥੋੜ੍ਹਾ ਜਿਹਾ ਵੱਡਾ ਰੱਖਿਆ ਹੈਗਾ। ਬਸ ਇੱਕ ਇੱਥੇ ਧਿਆਨ ਜ਼ਰੂਰ ਦੇਣ ਵਾਲੀ ਗੱਲ ਹੈ ਜੀ, ਕਈ ਵਾਰੀ ਕਾਹਲੀ 'ਚ ਨਾ ਹੱਥ ਨਾ ਵਿੱਚ ਆ ਜੇ ਸੂਈ ਦੇ, ਮਤਲਬ ਇਹ ਜ਼ਰੂਰ ਆਪਾਂ ਨੇ ਧਿਆਨ ਰੱਖਣਾ ਗਾ। ਅਤੇ ਦੇਖੋ, ਜੇ ਤੁਹਾਡੇ ਕੋਲੇ ਪੈਰਾਂ ਵਾਲੀ ਮਸ਼ੀਨ ਹੈਗੀ ਆ ਤਾਂ ਤੁਸੀਂ ਇਹਨੂੰ ਆਰਾਮ ਨਾਲ ਕਰ ਲਓਗੇ, ਨਹੀਂ ਫਿਰ ਤੁਸੀਂ ਕਿਸੇ ਦੀ ਹੈਲਪ ਲੈ ਲਿਓ ਮਸ਼ੀਨ ਚਲਾਉਣ 'ਚ, ਕਿਉਂਕਿ ਇਹਦੇ ਵਿੱਚ ਆਪਾਂ ਜਿਹੜੀ ਮਸ਼ੀਨ ਆ ਹੌਲੀ ਉਹ ਚਲਾਉਣੀ ਹੁੰਦੀ ਆ, ਜ਼ਿਆਦਾ ਤੇਜ਼ 'ਚ ਫਿਰ ਇਹ ਵਾਰ-ਵਾਰ ਧਾਗਾ ਤੋੜੂਗੀ। ਹੌਲੀ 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 ਜਿੰਨਾ ਆਪਾਂ ਮਸ਼ੀਨ ਨੂੰ ਹੌਲੀ ਚਲਾਵਾਂਗੇ, ਉਨੀ ਜ਼ਿਆਦਾ ਸਫਾਈ ਨਾਲ piko ਹੋਊਗੀ। ਦੇਖੋ, ਬਸ ਆਪਾਂ ਇਸੇ ਤਰ੍ਹਾਂ ਹੀ ਇਹਨੂੰ ਸਾਰੇ ਨੂੰ ਕੰਪਲੀਟ ਕਰਕੇ ਫਿਰ ਤੁਹਾਨੂੰ ਦਿਖਾਵਾਂਗੇ। ਜੇ ਤੁਸੀਂ ਮੇਰੇ ਚੈਨਲ 'ਤੇ ਪਹਿਲੀ ਵਾਰੀ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ, ਕਿਉਂਕਿ ਇਹੋ ਜਿਹੇ ਵੀਡੀਓਜ਼ ਆਪਾਂ ਚੈਨਲ 'ਤੇ ਪਾਉਂਦੇ ਰਹਿੰਦੇ ਹਾਂ। ਅਤੇ ਜੇ ਵੀਡੀਓ ਵਧੀਆ ਲੱਗਦੀ ਹੁੰਦੀ ਹੈ ਤਾਂ ਪਲੀਜ਼ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰ ਦਿਆ ਕਰੋ, ਕਿਉਂਕਿ ਤੁਹਾਡੇ ਕਮੈਂਟ ਨਾਲ ਗਾਹਾਂ ਵਾਸਤੇ ਵੀਡੀਓ ਬਣਾਉਣ ਦਾ ਹੌਸਲਾ ਮਿਲਦਾ। ਇੱਕ ਮਨ ਨੂੰ ਜਿਹੜੀ ਤਸੱਲੀ ਜਿਹੀ ਹੋ ਜਾਂਦੀ ਹੈ ਵੀ ਚਲੋ ਕਿਸੇ ਨੂੰ ਆਪਣੀ ਵੀਡੀਓ ਹੈ ਜਿਹੜੀ ਵਧੀਆ ਲੱਗ ਰਹੀ ਹੈ। ਇਸ ਕਰਕੇ ਪਲੀਜ਼ ਕਮੈਂਟ ਜ਼ਰੂਰ ਕਰ ਦਿਆ ਕਰੋ। ਦੇਖੋ ਜੀ, ਇਹ ਆਪਣੀ piko ਹੈ ਜਿਹੜੀ ਹੋ ਕੇ ਬਿਲਕੁਲ ਦੇਖੋ ਕਿੰਨੀ ਸੋਹਣੀ ਲੱਗਦੀ ਆ। ਦੇਖੋ, ਬਿਲਕੁਲ ਵਧੀਆ ਐਨ ਸਫਾਈ ਨਾਲ ਹੋਈ ਹੈਗੀ। ਸੋ ਇਸ ਤਰ੍ਹਾਂ ਆਪਾਂ ਵੀ ਆਪਦੇ ਦੁਪੱਟਿਆਂ ਨੂੰ ਘਰ ਵਿੱਚ piko ਕਰ ਸਕਦੇ ਹਾਂ।